ਔਰ ਮੈਂ ਸਮਝਦਾ ਵਾਂ ਜੋ ਕੰਮ, ਜੋ ਐਫਰਟਸ, ਜੋ ਸਿੰਸੈਰਿਟੀ ਲੋਕਾਂ ਦੇ ਪ੍ਰਤੀ ਪਿਛਲੇ 7 ਸਾਲ ਦੇ ਵਿੱਚ ਦਿਖਾਈ ਹੈ ਔਰ ਲੋਕ ਪਿਆਰ ਦੇ ਰਹੇ ਨੇ। ਔਰ ਮੈਂ ਸਮਝਦਾ ਵਾਂ ਇਹ ਮੇਰੇ ਵਾਸਤੇ ਮਾਣ ਦੀ ਗੱਲ ਹੈ, ਮੈਂ ਰਿਣੀ ਹਾਂ ਇਹ ਸਾਰੇ ਲੋਕਾਂ ਦਾ ਜਿਸ ਤਰੀਕੇ ਦੇ ਨਾਲ ਇਹ ਲੋਕ ਪਿਆਰ ਦੇ ਰਹੇ ਨੇ। ਦੇਣਾ ਤੇ ਔਰ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਤੁਸੀਂ ਦੇਖ ਲਿਓ, 21 ਤਰੀਕ ਨੂੰ ਰਿਜ਼ਲਟ ਆ ਜਾਣੇ ਨੇ ਔਰ ਕਿੰਨੇ ਅੱਛੇ ਰਿਜ਼ਲਟਸ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਦੇ ਆਉਣੇ ਨੇ। ਇਹ ਸਮੱਸਿਆ ਨਹੀਂ ਸੀ ਹੋਣੀ। ਅਸੀਂ ਇੱਕ ਅੰਡਰਪਾਸ ਦੇ ਵਾਸਤੇ ਕੱਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਰਿਕੁਐਸਟ ਕੀਤੀ ਹੈ ਕਿ ਸਟੇਟ ਗਵਰਨਮੈਂਟ ਸੈਂਟਰ ਸਰਕਾਰ ਦੇ ਨਾਲ ਗੱਲ ਕਰੇ, ਸੀਐਮ ਸਾਹਿਬ ਗੱਲ ਕਰਨ, ਅੰਡਰਪਾਸ ਬਣੇ ਇਸ ਏਰੀਏ ਦੇ ਵਿੱਚ।
5 ਦਿਨ ਹੀ ਬਾਕੀ ਰਹਿ ਗਏ ਨੇ ਤੇ ਅਸੀਂ ਪਹੁੰਚੇ ਹਾਂ ਵਾਰਡ ਨੰਬਰ 66 ਵਿੱਚ, ਜਿੱਥੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ Virat Devgan ਜੀ, ਜੋ ਬੁੱਧੀਜੀਵੀ ਵਿੰਗ ਆਮ ਆਦਮੀ ਪਾਰਟੀ ਦੇ ਮੈਂਬਰ ਵੀ ਨੇ, ਉਸ ਤੋਂ ਇਲਾਵਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਮੈਂਬਰ ਵੀ ਨੇ ਔਰ ਇਸ ਤੋਂ ਪਹਿਲਾਂ ਵਾਰਡ ਨੰਬਰ 77 ਦੇ ਵਿੱਚ ਉਹ ਜਿਹੜਾ ਵਾ ਪਹਿਲਾਂ ਵੀ ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਦੇ ਮਦਰ ਕੌਂਸਲਰ ਰਹਿ ਚੁੱਕੇ ਨੇ ਔਰ ਉਹਨਾਂ ਨੇ ਉਸ ਵਾਰਡ ਦਾ ਵੀ ਬੜਾ ਵਿਕਾਸ ਕਰਵਾਇਆ ਤੇ ਹੁਣ ਇੱਕ ਵਾਰੀ ਦੁਬਾਰਾ ਮੌਕਾ ਆਇਆ ਵਾ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਜਾਬ ਕੇਸਰੀ ਜਗਬਾਣੀ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਿਸ ਤਰ੍ਹਾਂ ਦੀ ਕੈਂਪੇਨ ਚੱਲ ਰਹੀ ਹੈ ਤੁਹਾਡੀ?
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕੈਂਪੇਨ ਦੇ ਵਿੱਚ ਸ਼ਾਮਲ ਹੋਏ। ਪੰਜਾਬ ਕੇਸਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਕੈਂਪੇਨ ਬਹੁਤ ਅੱਛੀ ਚੱਲ ਰਹੀ ਹੈ ਜੀ। ਤਕਰੀਬਨ 7 ਸਾਲ ਤੋਂ, 5 ਸਾਲ ਮੇਰੇ ਮਾਤਾ ਜੀ ਕੌਂਸਲਰ ਰਹੇ ਨੇ, 2 ਸਾਲ ਤੋਂ ਕੌਂਸਲਰ ਨਹੀਂ ਵੀ ਹੈਗੇ, ਤਾਂ ਵੀ ਲੋਕਾਂ ਦੀ ਸੇਵਾ ਕਰ ਰਹੇ ਹਾਂ। ਔਰ ਮੈਂ ਸਮਝਦਾ ਵਾਂ ਜੋ ਕੰਮ, ਜੋ ਐਫਰਟਸ, ਜੋ ਸਿੰਸੈਰਿਟੀ ਲੋਕਾਂ ਦੇ ਪ੍ਰਤੀ ਪਿਛਲੇ 7 ਸਾਲ ਦੇ ਵਿੱਚ ਦਿਖਾਈ ਹੈ ਔਰ ਲੋਕ ਪਿਆਰ ਦੇ ਰਹੇ ਨੇ, ਰਿਵਾਰਡ ਦੇ ਰਹੇ ਨੇ, ਇੱਜ਼ਤ ਦੇ ਰਹੇ ਨੇ। ਔਰ ਜਿੱਥੇ ਵੀ ਜਾਈਦਾ ਲੋਕ ਕਹਿੰਦੇ ਆ ਤੁਹਾਨੂੰ ਆਉਣ ਦੀ ਲੋੜ ਹੀ ਕੀ ਹੈ, ਤੁਸੀਂ ਤਾਂ ਮੇਰੀ ਫਲਾਣਾ ਕੰਮ ਕਰਾਇਆ ਸੀ, ਤੁਸੀਂ ਮੇਰੀ ਪੈਨਸ਼ਨ ਲਗਾਈ ਸੀ, ਤੁਸੀਂ ਸਾਡੀ ਗਲੀ ਬਣਾਈ ਸੀ, ਤੁਸੀਂ ਵਾਟਰ ਸਪਲਾਈ ਪਾਈ ਸੀ, ਤੁਸੀਂ ਸਾਨੂੰ ਲਾਈਟਾਂ ਲਵਾਈਆਂ ਸੀ, ਤੁਹਾਨੂੰ ਆਉਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਜਾ ਕੇ ਜਿਹੜੇ ਨਵੇਂ ਏਰੀਏ ਮਿਲੇ ਆ ਉੱਥੇ ਕੰਮ ਕਰੋ ਜਾਂ ਕੁਝ ਹੋਰ ਕੰਮ ਕਰ ਲਓ, ਇੱਥੇ ਇਲੈਕਸ਼ਨ ਅਸੀਂ ਲੜਾਂਗੇ। ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਲੋਕ ਇੰਨਾ ਜ਼ਿਆਦਾ ਕੌਨਫੀਡੈਂਸ ਹੈ ਲੋਕਾਂ ਦੇ ਵਿੱਚ ਔਰ ਮੈਂ ਸਮਝਦਾ ਵਾਂ ਇਹ ਮੇਰੇ ਵਾਸਤੇ ਮਾਣ ਦੀ ਗੱਲ ਹੈ, ਮੈਂ ਰਿਣੀ ਹਾਂ ਇਹ ਸਾਰੇ ਲੋਕਾਂ ਦਾ ਜਿਸ ਤਰੀਕੇ ਦੇ ਨਾਲ ਇਹ ਲੋਕ ਪਿਆਰ ਦੇ ਰਹੇ ਨੇ।
ਤੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਲੋਕਾਂ ਦਾ ਜਿਹੜਾ ਵਿਸ਼ਵਾਸ ਆ, ਪਿਆਰ ਆ, ਜਿਸ ਤਰ੍ਹਾਂ ਤੁਸੀਂ ਅੱਜ ਡੋਰ ਟੂ ਡੋਰ ਕੀਤਾ ਵਾ, ਕਿੰਨੀ ਕੁ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤੂਗੀ?
ਦੇਖੋ, ਮੈਂ ਸਮਝਦਾ ਵਾਂ ਸਾਡੀ ਪਾਰਟੀ ਨੇ ਸਲੋਗਨ ਦਿੱਤਾ ਹੈ, ਆਪ ਕੀ ਸਰਕਾਰ ਤੇ ਆਪ ਦਾ ਕੌਂਸਲਰ, ਜਿਹੜੀ ਸਰਕਾਰ ਸਟੇਟ ਦੇ ਵਿੱਚ ਹੋਏ, ਜੇ ਉਹਦਾ ਹੀ ਕਾਰਪੋਰੇਸ਼ਨ ਬਣੇ, ਉਹਦੀ ਹੀ ਕੌਂਸਲਰਸ਼ਿਪ ਬਣੇ, ਉਹਦਾ ਹੀ ਕੌਂਸਲਰ ਬਣੇ, ਇਲਾਕੇ ਦਾ ਵਿਕਾਸ ਉਹਦੇ ਨਾਲ ਰਿਲੇਟਡ ਹੁੰਦਾ, ਤਾਂ ਹੀ ਹੋ ਪਾਉਂਦਾ। ਤਾਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੈਂਡੀਡੇਟਸ ਨੇ, ਆਮ ਆਦਮੀ ਪਾਰਟੀ ਦੀਆਂ ਪਾਲਿਸੀਜ਼ ਨੇ ਐਜੂਕੇਸ਼ਨ ਦੀਆਂ, ਹੈਲਥ ਸਿਸਟਮ ਦੀਆਂ, ਔਰ ਜ਼ਰੂਰਤਮੰਦ ਲੋਕਾਂ ਨੂੰ ਉਹਨਾਂ ਨੇ ਫ੍ਰੀ ਦੇ ਵਿੱਚ ਇਲੈਕਟ੍ਰਿਸਿਟੀ ਦਿੱਤੀ ਹੈ। ਇਹ ਤਿੰਨ ਮੁੱਦੇ ਜਿਹੜੇ ਹੈਗੇ ਆ, ਇਹਨਾਂ ਤੋਂ ਪੰਜਾਬ ਦੇ ਲੋਕ ਬਹੁਤ ਖੁਸ਼ ਨੇ, ਸ਼ਹਿਰੀ ਲੋਕ ਖੁਸ਼ ਨੇ, ਔਰ ਇਹ ਦੇਖ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ, ਨਗਰ ਕੌਂਸਲਸ ਹਰ ਜਗ੍ਹਾ ਦੇ ਉੱਪਰ ਬਣਾਉਣੀਆਂ ਨੇ। ਔਰ ਜਿਹੜੇ ਵਿਕਾਸ ਦੀ ਨੇਰੀ ਪਿਛਲੇ ਕੁਝ ਸਮੇਂ ਤੋਂ ਜੇ ਚੱਲ ਰਹੀ ਸੀ, ਔਰ ਉਹਦੇ ਵਿੱਚ 3-4 ਗੁਣਾ ਦਾ ਵਾਧਾ ਕਰਕੇ ਅਗਲੇ 2-2.5 ਸਾਲ ਦੇ ਵਿੱਚ ਇੰਨਾ ਜ਼ਿਆਦਾ ਵਿਕਾਸ ਹੋਣਾ ਪੰਜਾਬ ਦੇ ਵਿੱਚ, ਔਰ ਲੋਕ ਆਪਣੇ ਆਪ ਦੇਖਣਗੇ ਜੇ 2022 ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਔਰ ਉਹਦਾ ਉਹਨਾਂ ਨੂੰ 27 ਦੇ ਵਿੱਚ ਮੈਂ ਸਮਝਦਾ ਵਾਂ ਰਿਵਾਰਡ ਲੋਕਾਂ ਨੇ ਦੁਬਾਰਾ ਤੋਂ ਦੇਣਾ। ਤੇ ਔਰ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਤੁਸੀਂ ਦੇਖ ਲਿਓ, 21 ਤਰੀਕ ਨੂੰ ਰਿਜ਼ਲਟ ਆ ਜਾਣੇ ਨੇ ਔਰ ਕਿੰਨੇ ਅੱਛੇ ਰਿਜ਼ਲਟਸ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਦੇ ਆਉਣੇ ਨੇ।
ਇਹ ਤੁਹਾਡੀ ਵਾਰਡ ਨੰਬਰ 66 ਦੇ ਵਿੱਚ ਲੋਕਾਂ ਦੀਆਂ ਕੁਝ ਸਮੱਸਿਆਵਾਂ ਨੇ, ਤੁਹਾਡੀ ਜਿਹੜੀ ਪ੍ਰਾਇਓਰਟੀ ਰਹੂਗੀ, ਕਿਹੜੀ ਸਮੱਸਿਆ ਪਹਿਲਾਂ ਹੱਲ ਕਰਾਉਣ ਦੀ ਰਹੇਗੀ?
ਪ੍ਰਾਇਓਰਟੀ ਮੈਂ ਸਮਝਾਂ ਜੇ ਇਸ 66 ਨੰਬਰ ਵਾਰਡ ਦੀ ਸਮਝਾਂ ਜਾਂ ਕੋਟ ਖਾਲਸਾ ਏਰੀਆ ਦੀ ਸਮਝਾਂ, ਸਭ ਤੋਂ ਪਹਿਲੇ ਜਿਹੜੀ ਫਾਟਕ ਦੀ ਬਹੁਤ ਪ੍ਰੋਬਲਮ ਹੈ। ਰੇਲਵੇ ਫਾਟਕ ਬੰਦ ਰਹਿੰਦਾ ਹੈ, ਵਾਸ਼ਿੰਗ ਸੈਂਟਰ ਅੱਗੇ ਬਣ ਗਿਆ ਔਰ ਪੁਰਾਣੀਆਂ ਸਰਕਾਰਾਂ ਦੇ ਵਿੱਚ ਕੀ ਹੈ ਕਿ ਧਿਆਨ ਨਹੀਂ ਦਿੱਤਾ ਗਿਆ, ਵਾਸ਼ਿੰਗ ਸੈਂਟਰ ਦਾ ਅਲਟਰਨੇਟ ਕੁਝ ਹੋਰ ਨਿਕਲ ਆਂਦਾ, ਪਿੱਛੇ ਬਣ ਜਾਂਦਾ ਤੇ ਇਹ ਸਮੱਸਿਆ ਨਹੀਂ ਸੀ ਹੋਣੀ। ਅਸੀਂ ਇੱਕ ਅੰਡਰਪਾਸ ਦੇ ਵਾਸਤੇ ਕੱਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਰਿਕੁਐਸਟ ਕੀਤੀ ਹੈ ਕਿ ਸਟੇਟ ਗਵਰਨਮੈਂਟ ਸੈਂਟਰ ਸਰਕਾਰ ਦੇ ਨਾਲ ਗੱਲ ਕਰੇ, ਸੀਐਮ ਸਾਹਿਬ ਗੱਲ ਕਰਨ, ਅੰਡਰਪਾਸ ਬਣੇ ਇਸ ਏਰੀਏ ਦੇ ਵਿੱਚ। ਔਰ ਇਸ ਤੋਂ ਇਲਾਵਾ ਪ੍ਰਾਇਓਰਟੀ ਸੀਵਰੇਜ ਦੀ ਬਹੁਤ ਪ੍ਰੋਬਲਮ ਹੈ, ਭੀੜੀਆਂ ਭੀੜੀਆਂ ਗਲੀਆਂ ਨੇ, ਸੀਵਰੇਜ 3-3 4-4 ਫੁੱਟ ਨੀਵੇਂ ਨੇ, ਕਈ ਜਗ੍ਹਾ ਦੇ ਉੱਪਰ ਪਾਈਪਾਂ ਬਹੁਤ ਛੋਟੀਆਂ ਪਈਆਂ ਨੇ, ਉਹਨਾਂ ਨੂੰ ਚੇਂਜ ਕਰਾਉਣਾ ਹੈ, ਇਲਾਕੇ ਚੁਕਾਣੇ ਹੈ। ਔਰ ਤੀਸਰਾ ਮੈਂ ਸਮਝਦਾ ਵਾਂ ਇੱਕ ਕੰਪਨੀ ਜਿਹਦੇ ਨਾਲ 2016 ਦੇ ਵਿੱਚ ਪੁਰਾਣੀ ਸਰਕਾਰਾਂ ਨੇ ਟਾਈ ਅਪ ਕੀਤਾ ਸੀ ਲਿਫਟਿੰਗ ਦੇ ਵਾਸਤੇ, ਕੂੜਾ ਚੁੱਕਣ ਦੇ ਵਾਸਤੇ, ਔਰ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣਨ ਤੋਂ ਬਾਅਦ ਉਸ ਕੰਪਨੀ ਦਾ ਵੀ ਕੰਟਰੈਕਟ ਅਸੀਂ ਖਤਮ ਕਰਨਾ ਹਾਊਸ 'ਚ ਪਾਸ ਕਰਕੇ, ਔਰ ਨਵੀਂ ਇੱਕ ਜ਼ਿੰਮੇਵਾਰ ਵਧੀਆ ਕੰਪਨੀ ਨੂੰ ਪਾਰਸ਼ੈਲਿਟੀ ਤੋਂ ਬਿਨਾਂ, ਸਿਫਾਰਿਸ਼ ਤੋਂ ਬਿਨਾਂ ਔਰ ਪਰਸਨਲ।